ਦੋਸਤੋ ਸ੍ਰੀ ਕ੍ਰਿਸ਼ਨਾ ਡੇਰੀ ਫਾਰਮ ਪਿੰਡ ਸਲਾਣਾ ਨੇੜੇ ਖੰਨੇ ਦੇ ਵਿੱਚੋਂ ਇਹ ਤੁਹਾਨੂੰ ਛੋਟ ਵੀਡੀਓ ਦਿਖਾ ਰਹੇ ਆ ਇੱਥੇ ਸੇਲ ਪਰਚੇਜ ਦਾ ਵਾਈਜ ਹੋਰਾਂ ਦਾ ਕੰਮ ਇਹਨਾਂ ਕੋਲ ਪਸ਼ੂ ਲਗਭਗ 30-35 ਵਿਕਰੀ ਵਾਲੇ ਮੌਜੂਦ ਹੁੰਦੇ ਆ ਛੋਟ ਵੀਡੀਓ ਚ ਇੱਕ ਅੱਧਾ ਨਗ ਦਿਖਾਈਦਾ ਤਾਂ ਅੱਜ ਤੁਹਾਨੂੰ ਇੱਕ ਬਹੁਤ ਸੋਹਣੇ ਰੰਗ ਰੂਪ ਦੀ ਇਹ ਵਾੜ ਜਿਹਦਾ ਢਾਂਚਾ ਵੀ ਚੰਗਾ ਲੱਗਾ ਆਸ ਵੀ ਇਹ ਆ ਵੀ ਇਹ ਬਹੁਤ ਸੋਹਣਾ ਦੁੱਧ ਦੇਊਗੀ ਇਹ ਤੁਹਾਨੂੰ ਛੋਟ ਵੀਡੀਓ ਚ ਦਿਖਾ ਰਿਆ ਵੈਸੇ ਇੱਥੇ 70000 ਤੋਂ ਭਾਅ ਸ਼ੁਰੂ ਹੋ ਜਾਂਦੇ ਆ ਲੱਖ ਪਲੱਸ ਤੁਸੀਂ ਚੰਗੀ ਗਾਂ ਖਰੀਦ ਸਕਦੇ ਹੋ ਬਾਕੀ ਪਸ਼ੂ ਖਰੀਦਣਾ ਤੁਹਾਡੀ ਇੱਛਾ ਹੁੰਦੀ ਹੈ ਤੇ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ ਸੋ ਅੱਜ ਦੀ ਛੋਟ ਵੀਡੀਓ ਚ ਤੁਹਾਨੂੰ ਇੱਕ ਇੱਕ ਗਾਂ ਦਿਖਾਉਣੀ ਹੈ ਜਿਹੜੀ ਸੋਨ ਚ ਕੁਝ ਦਿਨ ਲੈਂਦੀ ਹੈ ਸੂਏ ਸੂਆਏ ਪਸ਼ੂ ਵੀ ਬਹੁਤ ਮੌਜੂਦ ਆ ਦੋਸਤੋ ਲਗਭਗ 18 ਗਾਵਾਂ ਸੂਈਆਂ ਸੂਆਈਆਂ ਬਾਕੀ ਕੁਝ ਗਾਵਾਂ ਗੱਬਣ ਖੜੇ ਨੇ ਸੋ ਇਹ ਗਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਮੈਂ ਤੁਹਾਨੂੰ ਸ਼ਾਰਟ ਵੀਡੀਓ ਚ ਦਿਖਾਉਣੀ ਹੈ ਵੈਸੇ ਇੱਥੇ ਪਸ਼ੂ ਹੋਰ ਵੀ ਬਹੁਤ ਸੋਹਣੇ ਸੋਹਣੇ ਜਿਹੜੇ ਉਹ ਵਿਕਰੀ ਵਾਲੇ ਅਵੇਲੇਬਲ ਹੈ ਤੁਸੀਂ ਵਿਜ਼ਿਟ ਕਰ ਸਕਦੇ ਹੋ ਪਿੰਡ ਸਲਾਣਾ